ਸਭ ਕਹਿੰਦੇ ਆ ਵੀ ਕੋਲਡ ਡਰਿੰਕ ਨਾ ਦਿਓ ਬੱਚੇ ਨੂੰ, ਠੀਕ ਹੈ? ਜੂਸ ਪੀ ਲਓ, ਹੋਰ ਦੁੱਧ ਪੀ ਲਓ, ਜੋ ਮਰਜ਼ੀ ਪੀ ਲੈ, ਕੋਲਡ ਡਰਿੰਕ ਨਹੀਂ ਪੀਣਾ।
ਆਪਾਂ ਨੇ ਬਣਾ ਰਹੀ ਹਾਂ ਜੀ ਪੂਰੀਆਂ ਛੋਲੇ। ਤੇ ਸਾਨੂੰ 15-16 ਸਾਲ ਹੋ ਗਏ ਸਾਨੂੰ ਮੱਝਾਂ ਦਾ ਕੰਮ ਕਰਦਿਆਂ ਨੂੰ। ਤੇ
ਕਿਸੇ ਰਿਸ਼ਤੇਦਾਰੀ ਮੈਂ ਰਾਤ ਨਹੀਂ ਰਹੀ ਕਦੇ।
ਹਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਟਾਈਮ ਹੈਗਾ ਜੀ ਆਪਣਾ 4 ਵਜੇ ਦਾ। ਆਪਾਂ ਆ ਗਏ ਹਾਂ ਜੀ ਮੱਝਾਂ ਚੋਣ ਲਈ ਤੇ ਮਨਦੀਪ ਲੱਗੀ ਹੈ ਆਪਣਾ ਅੰਦਰ ਗੋਹਾ ਚੱਕਣ। ਇਹਨਾਂ ਨੇ ਪੂਰਾ ਗੋਹਾ ਵੱਢਿਆ ਪਿਆ ਏ।
ਖੜਦੁੰਮ ਤਾਂ ਦੇਖ ਕਿੱਦਾਂ ਗੰਦ ਪਾਇਆ, ਮੈਂ ਸਾਨੂੰ ਦੇਖ ਲਿਆ।
ਪੂਰਾ। ਇਹ ਲੱਗਿਆ ਹੁਣ ਆਪਣਾ ਸਾਫ ਸਫਾਈ ਕਰਨ ਤੇ ਮੈਂ ਲੱਗੀ ਆਪਣਾ ਧਾਰਾਂ ਚੋਣ।
ਤੇਰਾ ਅੱਛਾ, ਮੈਂ ਤਾਂ ਉਹ ਸੋਚਦਾ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਸੋਚਦਾ ਵੀ ਤੇਰਾ ਤਾਂ ਠੀਕ ਹੈ, ਚੱਲ ਵੀ ਮੈਂ ਚੋਣ ਲੱਗੀ ਹੈ ਨਾ। ਆਹ ਦੇਖ ਤੂੰ ਹਾਲ ਦੇਖ, ਮੇਰਾ ਤਾਂ ਜੀ ਨਹੀਂ ਕਰਦਾ ਹੈਗਾ ਵੀ ਨਾ ਮੈਂ ਲੱਗਾ। ਇੱਕ ਇੰਨਾ ਪਤਲਾ ਉਹ ਹੈ ਗੋਹਾ ਕਰਿਆ ਪਿਆ ਮੈਸਾਂ ਨੇ ਹਰਿਆਈ ਕਰ।
ਹਰਿਆਈ ਕਰਕੇ ਆ।
ਦੋ ਮੈਸਾਂ ਚੋ ਹੋ ਗਈਆਂ ਲਖਵਿੰਦਰ?
ਦੋ ਮੈਸਾਂ ਚੋ ਗਈਆਂ ਆਪਾਂ ਨੇ। ਮੈਸਾਂ ਲਈਆਂ ਜੀ ਆਪਾਂ ਨੇ ਦੋ ਚੋ ਤੇ ਮਨਦੀਪ ਹਲੇ ਅੰਦਰ ਕਰ ਰਹੇ ਆ ਸਫਾਈ। ਤੇ
ਮੈਂ ਝਾੜੂ ਮਾਰ ਲਾਂ, ਗੋਹਾ ਤਾਂ ਚੱਕ ਹੋ ਗਿਆ ਤਕਰੀਬਨ ਮੇਰਾ।
ਫਿਰ ਉਹ ਵੀ ਦੁਨੀਆ ਅੰਦਰ ਉਹ ਕਰ ਲੈਂਦੀ ਆ। ਦੇਖੋ ਜੀ, ਆਪਾਂ ਸਵੇਰੇ ਉੱਠ ਕੇ, ਤੜਕੇ ਉੱਠ ਕੇ ਮਿਹਨਤ ਕਰਦੇ ਹਾਂ ਨਾ, ਤੇ ਆਪਾਂ ਆਪ ਖਾਲੀ ਪੇਟ ਆ ਕੇ ਇਹਨਾਂ ਦਾ ਢਿੱਡ ਭਰਦੇ ਹਾਂ, ਫਿਰ ਸਾਨੂੰ ਕਿਵੇਂ ਨਹੀਂ ਖੁਸ਼ ਰੱਖੂਗੀਆਂ। ਇਹਨਾਂ ਦੇ ਕਿਰਪਾ ਦੇ ਨਾਲ ਕਦੇ ਪੈਸਾ ਨਹੀਂ ਮੁੱਕਦਾ, ਕਦੇ ਕਿਸੇ ਚੀਜ਼ ਦੀ ਤੋੜ ਨਹੀਂ ਹੈ। ਆਪਾਂ ਗੱਡੀਆਂ ਕਾਰਾਂ 'ਚ ਘੁੰਮਦੇ ਹਾਂ, ਆਪਾਂ ਇਹਨਾਂ ਦੇ ਕਰਕੇ ਹੀ ਘੁੰਮਦੇ ਹਾਂ। ਆਪਾਂ ਜੇ ਡੰਗਰਾਂ ਨੂੰ ਖੁਸ਼ ਰੱਖੂਗੇ, ਬੇਜ਼ਬਾਨਾਂ ਨੂੰ, ਇਹ ਵੀ ਤਾਂ ਸਾਨੂੰ ਖੁਸ਼ ਰੱਖਣਗੇ। ਇਹ ਆਪਾਂ ਤੜਕੇ ਉੱਠ ਕੇ ਕਰਦੇ ਹਾਂ, ਇੱਕ ਤਰ੍ਹਾਂ ਦੀ ਮਿਹਨਤ ਹੁੰਦੀ ਹੈ ਸਾਡੀ। ਆਪਾਂ ਕਰਦੇ ਹਾਂ ਜੀ ਮਿਹਨਤ ਤੜਕੇ ਉੱਠ ਕੇ, ਠੀਕ ਹੈ। ਤੇ ਆਪਾਂ ਸਾਰਾ ਦਿਨ ਗੋਹੇ 'ਚ ਲਿਬੜੇ ਰਹਿੰਦੇ ਹਾਂ, ਤਾਂ ਜੇ ਆਪਾਂ ਗੋਹੇ ਦੇ ਵਿੱਚ ਲਿਬੜੇ ਰਹਿੰਦੇ ਹਾਂ, ਪਰ ਆਪਾਂ ਦੁੱਧ ਤਾਂ ਸਭ ਨੂੰ ਸਾਫ਼ ਸੁਥਰਾ ਪਿਲਾਉਂਦੇ ਹਾਂ, ਦੁੱਧ ਤਾਂ ਨਹੀਂ ਆਪਾਂ ਗੰਦਾ ਪਿਲਾਉਂਦੇ ਕਿਸੇ ਨੂੰ ਵੀ। ਡੰਗਰਾਂ ਦੇ ਵਿੱਚ ਤਾਂ ਜੀ ਡੰਗਰੇ ਹੋ ਕੇ ਰਹਿਣਾ ਪੈਂਦਾ। ਤੇ
ਯਾਰ ਕਿੰਨੇ ਸਾਲ ਹੋ ਗਏ, ਕਿੰਨੇ ਸਾਲ ਹੋ ਗਏ।
ਕਿਵੇਂ ਸਾਨੂੰ, ਹਾਂ ਸਾਨੂੰ 15-16 ਸਾਲ ਹੋ ਗਏ ਸਾਨੂੰ ਮੱਝਾਂ ਦਾ ਕੰਮ ਕਰਦਿਆਂ ਨੂੰ। ਤੇ
ਆਪਾਂ ਕਿਸੇ ਰਿਸ਼ਤੇਦਾਰੀ ਮੈਂ ਰਾਤ ਨਹੀਂ ਰਹੀ ਕਦੇ।
ਹਾਂ, ਰਿਸ਼ਤੇਦਾਰੀ 'ਚ ਵੀ ਰਾਤ ਨਹੀਂ, ਬਸ ਸਾਡਾ ਟਾਈਮ, ਸਾਡਾ ਕੰਮ ਹੈਗਾ ਵੀ ਆਪਣਾ ਕੰਮ ਕਾਰ ਕਰੋ, ਨਿਬੇੜੋ, ਘੁੰਮ ਆਓ, ਘੁੰਮ ਕੇ ਆ ਕੇ ਆਪਣਾ ਕੰਮ ਕਾਰ ਫੇਰ ਸਾਂਭ ਲਓ।
4 ਵਜੇ ਨੂੰ ਸ਼ਾਮ ਨੂੰ ਵੀ ਘਰਾਂ ਚਾਹੀਦਾ, 4 ਵਜੇ ਨੂੰ ਸਵੇਰੇ।
ਹਾਂ,
ਉਹ ਯਾਦ ਹੈ ਜਦ ਉੱਥੇ ਆਪਣਾ ਰਿਸ਼ਤੇਦਾਰੀ 'ਚ ਵਿਆਹ ਤਾਂ ਫਤਿਹਗੜ੍ਹ ਸਾਹਿਬ, ਤੜਕੇ ਨੂੰ ਵੀ ਆਪਾਂ ਦੇਖ ਲਾ ਮੈਸਾਂ ਚੋਣ ਆਉਂਦੇ ਹੁੰਦੇ ਤੇ 4 ਵਜੇ, ਸ਼ਾਮ ਨੂੰ ਵੀ 4 ਵਜੇ ਮੈਸਾਂ ਚੋਣ ਆਉਂਦੇ ਹੁੰਦੇ ਤੇ ਡੇਲੀ।
ਸਹੀ। ਹੂੰ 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 ਹੂੰ
ਫਤਿਹਗੜ੍ਹ ਸਾਹਿਬ ਤੋਂ ਦੇਖ ਲਾ ਰੋਮਲ ਦੇ ਵਿਆਹ ਨੂੰ।
ਸਹੀ ਗੱਲ ਹੈ। ਹਾਂ, ਇਹ ਤਾਂ ਹੈ। ਆਪਣੇ ਕੰਮ ਦਾ ਇਹੀ ਤਾਂ ਫਾਇਦਾ ਏ, ਜਦ ਮਰਜ਼ੀ ਚਲੇ ਜਾਓ, ਜਦ ਮਰਜ਼ੀ ਆਓ ਆ।
ਉਹ ਵੀ ਤਾਂ ਗੱਲ ਹੈ।
ਤੇ ਬਹੁਤ ਵਧੀਆ ਏ, ਵਾਹਿਗੁਰੂ ਨੇ ਸਾਨੂੰ ਰਿਜ਼ਕ ਦਿੱਤਾ ਵਾ ਪਰਮਾਤਮਾ ਨੇ, ਬਹੁਤ ਵਧੀਆ ਏ। ਆਪਾਂ ਆਪਣਾ ਕੰਮ ਹੈ, ਜਦ ਮਰਜ਼ੀ ਉੱਠ ਕੇ ਕਰ ਲਈਏ।
ਹਾਂ, ਇਹ ਹੈਗਾ, ਕਿਸੇ ਦਾ ਆਰਡਰ ਤਾਂ ਨਹੀਂ ਹੈਗਾ ਇਹ 'ਚ ਵੀ ਕਿਸੇ ਦੇ ਥੱਲੇ ਕੰਮ ਕਰਨਾ, ਘਰ ਦੇ ਕੰਮ ਵੱਧ ਕਰੂਗਾ।
ਹਾਂ, ਆਪਣਾ ਕੰਮ ਹੈ। ਹਾਂ। ਜਿੰਨੇ ਕੁ ਜੋਗੇ ਅਸੀਂ ਹੈਗੇ ਆ, ਆਪਾਂ ਨੇ ਉਨੇ ਕੁ ਜੋਗੇ ਡੰਗਰ ਰੱਖੇ ਹੋਏ ਆ, ਆਪਾਂ ਉਹਨਾਂ ਕੁ ਕੰਮ ਕਰਦੇ ਆ। ਤੇ ਇੱਕ ਤਾਂ ਸਾਡਾ ਬਾਜ ਛੋਟਾ ਏ, ਨਹੀਂ ਤਾਂ ਅਸੀਂ ਮੱਝਾਂ ਹੋਰ ਵੀ ਰੱਖ ਲਈਏ ਫਿਰ, ਪਰ ਸਾਨੂੰ ਸ਼ੌਂਕ ਹੈਗਾ ਆਪੇ ਕਰਨ ਦਾ ਕੰਮ, ਅਸੀਂ ਆਪੇ ਹੀ ਮਤਲਬ ਕਰਕੇ ਖੁਸ਼ ਹੈ। ਸਾਨੂੰ ਇਹ ਨਹੀਂ ਹੈ ਵੀ ਅਸੀਂ ਕਿਸੇ ਨੂੰ ਰੱਖ ਲਈਏ ਜਾਂ ਸਾਡੇ ਨਾਲ ਕੋਈ ਕੰਮ ਕਰਵਾਵੇ। ਆਪਾਂ ਨੇ ਵੀ ਕਰਨਾ ਕੀ ਹੈ, ਸਾਰਾ ਦਿਨ ਘਰ, ਸਾਰਾ ਦਿਨ ਵਿਹਲੇ ਹੀ ਆ। ਤੇ ਵਧੀਆ ਅਸੀਂ ਆਪਣੇ ਕੰਮਕਾਰ ਦੇ ਵਿੱਚ ਲੱਗੇ ਹੋਏ ਆ, ਸਾਰਾ ਦਿਨ ਬਿਜ਼ੀ ਰਹਿੰਦੇ ਹਾਂ, ਕੰਮ ਕਰਦੇ ਹਾਂ, ਵਧੀਆ ਏ। ਇੱਧਰ ਉੱਧਰ ਤੇ ਭੱਜ ਭਜਾਈਏ ਨਾਲ ਤੇ ਖੜਨ ਬੈਠਣ ਨਾਲ ਤੇ ਤਾਂ ਠੀਕ ਹੈ ਨਹੀਂ, ਆਪਾਂ ਆਪਣਾ ਕੰਮ ਕਾਰ ਕਰਦੇ ਹਾਂ ਘਰ ਦਾ, ਬਹੁਤ ਵਧੀਆ ਏ। ਤੇ ਮੈਨੂੰ ਤਾਂ ਆਪਣਾ ਕੰਮ ਕਾਰ ਕਰਕੇ ਬਹੁਤ ਪਸੰਦ ਹੈ। ਤੇ ਮੈਂ ਤਾਂ ਆਪਣਾ ਮੱਝਾਂ ਦਾ ਕੰਮ ਕਰਕੇ ਮੈਨੂੰ ਬਹੁਤ ਖੁਸ਼ੀ ਮਿਲਦੀ ਹੈ ਮੱਝਾਂ ਦਾ ਕੰਮ ਕਰਕੇ, ਕਿਉਂਕਿ ਮੈਨੂੰ ਤਾਂ ਬਹੁਤ ਸੋਹਣਾ ਲੱਗਦਾ ਕੰਮ ਇਹ। ਤੇ ਚਲੋ ਜੇ ਆਪਾਂ ਕੰਮ ਕਰਦੇ ਹਾਂ ਤਾਂ ਮਹਾਰਾਜ ਨੇ ਕਿਸੇ ਚੀਜ਼ ਦਾ ਘਾਟਾ ਵੀ ਨਹੀਂ ਰੱਖਿਆ ਹੋਇਆ, ਵਾਹਿਗੁਰੂ ਨੇ ਬਹੁਤ ਕੁਛ ਦਿੱਤਾ ਹੋਇਆ ਸਾਨੂੰ। ਸਾਨੂੰ ਕਿਸੇ ਚੀਜ਼ ਦੀ ਘਾਟ ਨਹੀਂ ਹੈਗੀ, ਪਰਮਾਤਮਾ ਨੇ ਸਾਨੂੰ ਇੰਨਾ ਬਖਸ਼ਿਆ ਹੋਇਆ ਹੈ ਸਾਨੂੰ। ਇਹਨਾਂ ਦੇ ਸਿਰ 'ਤੇ ਅਸੀਂ ਪੂਰੀ ਐਸ਼ ਕਰਦੇ ਹਾਂ, ਪੂਰੀ ਮੌਜਾਂ ਮਾਰਦੇ ਹਾਂ। ਕਦੇ ਪੈਸੇ ਦੀ ਥੋੜ ਨਹੀਂ, ਕਦੇ ਕਿਸੇ ਹੋਰ ਚੀਜ਼ ਦੀ ਥੋੜ ਨਹੀਂ।
ਹੂੰ
ਵਾਹਿਗੁਰੂ ਨੇ ਸਾਨੂੰ ਬਹੁਤ ਦਿਆ ਹੋਇਆ, ਵਧੀਆ ਲੱਗਦਾ ਸਾਨੂੰ। ਤੇ ਰੱਬ ਨੇ ਸੁੱਖ ਰੱਖੀ ਤਾਂ ਅਸੀਂ, ਵਾਹਿਗੁਰੂ ਨੇ ਕਿਰਪਾ ਕਰੀ ਤਾਂ ਅਸੀਂ ਹੋਰ ਵੀ ਡੰਗਰ ਪਾਲਾਂਗੇ, ਪਰ ਪਾਉਣੇ ਆ, ਅਸੀਂ ਜ਼ਰੂਰ ਪਾਉਣੇ ਆ। ਇੱਕ ਸਾਨੂੰ ਥੋੜ੍ਹਾ ਜਿਹਾ ਸਾਡਾ ਅੰਦਰ, ਜਿਹੜਾ ਸਾਡਾ ਅੰਦਰ ਹੈ ਨਾ, ਜਿੱਥੇ ਅੰਦਰ ਮੱਝਾਂ ਖੜਦੀਆਂ, ਉਹ ਸਾਡੀ ਜਗ੍ਹਾ ਥੋੜ੍ਹੀ ਘੱਟ ਹੈ। ਉੱਥੇ ਕਰਕੇ ਥੋੜ੍ਹਾ ਜਿਹਾ ਹੋ ਜਾਂਦਾ, ਕਿਉਂਕਿ ਹੁਣ ਸਿਆਲ ਹੈ ਨਾ, ਸਿਆਲ 'ਚ ਡੰਗਰਾਂ ਦਾ ਔਖਾ ਹੋ ਜਾਂਦਾ। ਗਰਮੀ 'ਚ ਤਾਂ ਚਲੋ ਡੰਗਰਾਂ ਨੇ ਇੱਥੇ ਸਾਰਿਆਂ ਨੇ ਬਾਹਰ ਖੜ੍ਹ ਜਾਣਾ। ਤੇ ਉਰੇ ਦੇਖਦੇ ਹਾਂ, ਰੱਬ ਨੇ ਕਿਰਪਾ ਕਰੀ ਤਾਂ ਅਸੀਂ ਇੱਥੇ ਸ਼ੈੱਡ ਸ਼ੁੱਡ ਪਾਵਾਂਗੇ ਤੇ ਡੰਗਰ ਹੋਰ ਵਧਾ ਲਾਂਗੇ। ਤੇ ਤੁਸੀਂ ਸਾਨੂੰ ਬਹੁਤ ਜ਼ਿਆਦਾ ਪਿਆਰ ਦਿੰਦੇ ਆ। ਤੇ ਚਲੋ ਜੀ, ਮਿਲਦੇ ਆ ਫਿਰ ਆਪਾਂ। ਚੋ ਲਈਏ ਮੱਝਾਂ, ਟਾਈਮ ਆਪਣਾ ਹੁੰਦਾ ਜਾਂਦਾ। ਮਨਦੀਪ ਨੇ ਸਫਾਈ ਕਰ ਲਈ ਆ ਤੇ ਚੋ ਕੇ ਮੱਝਾਂ ਫਿਰ ਮਿਲਦੇ ਆ ਜੀ ਤੁਹਾਨੂੰ।
ਸਤਿ ਸ਼੍ਰੀ ਅਕਾਲ ਜੀ। ਲਖਵਿੰਦਰ ਲੱਗੇ ਵੇ ਪੂਰੀਆਂ ਬਣਾਉਣ। ਅੱਜ ਬਾਜ ਦੀ ਡਿਮਾਂਡ ਸੀ, ਬਾਜ ਕਹਿ ਰਿਹਾ ਵੀ ਮੈਂ
ਅਗਲੇ ਵੀਡੀਓ ਚ ਮਿਲਦੇ ਗਾਇਸ।
ਬਾਜ ਕਹਿੰਦਾ ਮੈਂ ਪੂਰੀਆਂ ਖਾਣੀਆਂ ਅੱਜ ਮੰਮਾ। ਅੱਜ ਸੰਡੇ ਤਾਂ ਕੱਲ੍ਹ ਤੇ ਬਾਜ ਦੇ ਪੇਪਰ ਸ਼ੁਰੂ ਹੈ। ਲਖਵਿੰਦਰ ਲੱਗੀ ਵੀ ਪੂਰੀਆਂ ਬਣਾਉਣ ਤੇ ਸਾਡੀ ਪਾਰਟੀ ਹੈ ਸਾਰਿਆਂ ਦੀ ਫਿਰ ਅੱਜ।
ਅੱਜ ਸਾਡੀ ਪਾਰਟੀ ਹੈ। ਅੱਜ ਬਾਜ ਨੇ ਪੇਪਰ 'ਚ ਬਾਜ ਨੇ ਫਸਟ ਆਉਣਾ ਵਾ ਬਾਜ।
ਉਹ ਵੈਰੀ ਗੁੱਡ, ਬਾਜ ਫਸਟ ਆਉਣਾ ਤਾਂ ਹੈ।
ਬਾਜ ਨੇ ਪਤਾ ਨਹੀਂ ਕਿਆ ਆਉਣਾ, ਸਾਨੂੰ ਤਾਂ ਆਪ ਨੂੰ ਨਹੀਂ ਪਤਾ ਵੀ ਬਾਜ ਨੇ ਆਉਣਾ ਕਿਆ ਹੈ।
ਬਾਜ ਨੇ ਬਣਨਾ ਕਿਆ, ਬਾਜ ਕਿਆ ਬਣਨਾ ਫਿਰ ਤਾਂ ਬੜਾ ਹੋਗੇ?
ਪੁਲਿਸ ਆਣਾ ਪੈਣਾ।
ਪੁਲਿਸ ਭਾਈ।
ਹਾਂ, ਟਾ ਟਾ ਟਾ।
Very good, very good, police ਭਾਈ ਬਣ ਜੀ ਤੂੰ।
ਇੱਕ ਮਿੰਟ, ਬੰਦ ਕਰ, ਬੰਦ ਕਰ, ਆਪਾਂ ਇਹਨੂੰ ਲੋਡ ਕਰੀ ਪਹਿਲਾਂ।
ਗੰਨ ਨੂੰ।
ਹਾਂ।
ਹਟ ਜਾ ਯਾਰ, ਇੱਕ ਸਕਿੰਟ ਰੁਕ ਜਾ।
ਅੱਜ ਲੈ ਕੇ ਆਉਣਾ ਕੋਕਾ ਕੋਲਾ ਜੀ ਗਾਇਸ।
ਨੋ ਭਾਈ, ਜਿਹੜੇ ਲੋਕ ਨਾ, ਜਿਹੜੇ ਤੈਨੂੰ ਦੇਖਦੇ ਆ ਕੋਲਡ ਡਰਿੰਕ ਪੀਂਦੇ ਨੂੰ, ਸਭ ਕਹਿੰਦੇ ਆ ਵੀ ਕੋਲਡ ਡਰਿੰਕ ਨਾ ਦਿਓ ਬੱਚੇ ਨੂੰ, ਠੀਕ ਹੈ? ਜੂਸ ਪੀ ਲਓ, ਹੋਰ ਦੁੱਧ ਪੀ ਲਓ, ਜੋ ਮਰਜ਼ੀ ਪੀ ਲੈ, ਕੋਲਡ ਡਰਿੰਕ ਨਹੀਂ ਪੀਣਾ।
ਆਪਾਂ ਨੇ ਬਣਾ ਰਹੀ ਹਾਂ ਜੀ ਪੂਰੀਆਂ, ਪੂਰੀਆਂ ਛੋਲੇ। ਤੇ ਬਾਜ ਮੈਨੂੰ ਕਹਿ ਰਿਹਾ ਸੀ ਸਵੇਰ ਦਾ, ਤੇ ਮੈਂ ਕਿਹਾ ਚੱਲ ਹੁਣ ਬਣਾ ਲੈਂਦੀ। ਕੀ ਹੋ ਗਿਆ ਹੁਣ ਪੁੱਤ?
ਬਸ ਚੁੱਪ ਯਾਰ, ਚੁੱਪ।
ਤੇ ਬੈਠ ਜਾ ਨੀਚੇ ਇੱਥੇ, ਕੱਦਾ ਬੈਠੇ ਹੀ ਮੇਰੇ ਕੋਲ ਇੱਥੇ ਸਲੇਬ ਤੇ। ਕੱਦਾ ਬੈਠੇ ਇੱਥੇ ਮੇਰੇ ਨਾਲ ਗੱਲਾਂ ਲੱਗਿਆ ਹੋਇਆ ਕਰਨ, ਵਿੱਚ ਨੂੰ ਇਹਨੇ ਫੋਨ ਵੀ ਲਾ ਲਿਆ ਤਾਂ ਘਰ ਨੂੰ। ਉੱਥੇ ਸੋ ਨਾਲ ਗੱਲਾਂ ਕਰੀਆਂ ਵਿਚਾਰੀ ਦੇ ਨਾਲ, ਉਹ ਵੀ ਪੜ੍ਹਦੀ ਸੀ ਬੈਠੀ। ਤੇ
ਪਾਪਾ।
ਹਾਂਜੀ, ਬੋਲੋ ਜੀ, ਦੱਸੋ। ਪਹਿਲਾਂ ਇਹਦੀ ਪੁੱਛ ਲੈਂਦੇ ਆ। ਹਾਂਜੀ, ਦੱਸੋ।
ਦੱਸੋ ਜੀ, ਬੋਲੋ।
ਪਹਿਲਾਂ ਗੋਲੀ।
ਮੈਂ ਹੁਣ ਯਾਰ ਪੁੱਤ ਇੱਕ ਹੱਥ 'ਚ ਫੋਨ ਫੜਿਆ ਵਾ, ਉਹ ਦੋਏ ਹੱਥਾਂ ਨਾਲ ਲੋਡ ਹੋਣੀ ਆ।
ਮੰਮਾ ਨੂੰ ਕਰ ਫਿਰ, ਮੰਮਾ ਨੂੰ ਕਰ।
ਗੋਲੀ ਕਿਆ ਕਰਨੀ ਆ? ਗੋਲੀਆਂ ਗੋਲੀਆਂ ਨਹੀਂ ਚੱਲਣੀਆਂ। ਹਾਂ, ਬਸ।
ਲੋਡ ਕਰਾ, ਸਾਰਾ ਲੱਗਣ ਵੀ ਕਰਨ ਦਾ ਕਰਨਾ।
ਹਾਂ, ਦਿਖਾ ਦੇ ਫਿਰ, ਦੂਜੀ ਨਿਆਣੀ ਕੇ ਦਿਖਾ ਦੇ।
ਆ ਦੂਈ ਨਹੀਂ ਹੈ, ਟੁੱਟਿਆ ਜਿਹਾ ਵੀ ਆ ਕਾ ਬੇਚਾਰੀਆ ਅੰਨਾ ਵੀ ਆ ਅਕੜ ਪੈਡਰਾ ਪੀਚਲ ਪੀਚਲ।
ਕਿਹੜੀ ਪੀਸ?
ਪਿਸਤਲ।
ਆ ਗਈ ਪੀਚਲ ਗਨ।
ਅੱਛਾ, ਐਂ ਕਰ ਫਿਰ, 1 2 ਸੁਣਾ ਦੇ ਮੈਨੂੰ, 1 2 ਸੁਣਾ ਦੇ।
1, 2, 3, 4, 5, 6, 9,
Very good. Very good. ਹਾਂ। 6 ਦੇ ਬਾਅਦ 9 ਆਂਦਾ।
5,
ਹਾਂ।
6 ਤੋਂ ਬਾਅਦ 7।
7, 18, 8, 1, 9।
8। 9।
ਆਈ ਤੋਂ ਲੱਗੂਗਾ ਮੈਂ।
10।
ਨਹੀਂ, ਇਹਨੂੰ ਮੈਂ ਕਹਿ ਵੀ ਮੈਂ ਸਰਕਾਰੀ ਸਕੂਲ ਚ ਲਾ ਦੇਣਾ ਤੈਨੂੰ ਹਟਾ ਕੇ।
10।
ਇਹ ਤਾਂ ਨਹੀਂ ਕਹਿੰਦਾ ਵੀ ਮੈਂ ਹੁਣ ਇਸੀ ਸਕੂਲ ਦੇ ਵਿੱਚ ਲੱਗਣਾ, ਮੈਂ ਸਰਕਾਰੀ ਚ ਲੱਗਣਾ ਨਹੀਂ।
ਇਹ ਤਾਂ ਹੈਗਾ ਹੀ ਆ।
ਜੇ ਪੜ੍ਹਨਾ ਨਹੀਂ ਮੈਂ ਬਾਅਦ ਫਿਰ ਤੂੰ ਉੱਥੇ ਹੀ ਲੱਗਣਾ ਪੁੱਤ, ਕੋਈ ਸਕੂਲ ਚ ਲਾ ਦੇਣਾ ਫਿਰ ਆਪਾਂ ਨੇ ਤੈਨੂੰ।
ਚੰਦ ਵੀ ਤੇ।
ਨਹੀਂ, ਸੰਤਪ੍ਰੀਤ ਚ ਨਹੀਂ।